ਤੁਸੀਂ ਵੇਖ ਰਹੇ ਹੋ Liberal TV muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ। ਪੰਚਾਇਤੀ ਚੋਣਾਂ 15 ਅਕਤੂਬਰ ਨੂੰ ਹੋਣਗੀਆਂ। 15 ਅਕਤੂਬਰ ਨੂੰ ਪੰਜਾਬ ਦੇ ਪੰਚ ਸਰਪੰਚ ਚੁਣੇ ਜਾਣਗੇ। 13,000 ਤੋਂ ਵੱਧ ਪੰਚਾਇਤਾਂ ਦੀ ਚੋਣ 15 ਅਕਤੂਬਰ 2024 ਦਿਨ ਮੰਗਲਵਾਰ ਨੂੰ ਹੋਣੀ ਹੈ। ਵੋਟਾਂ ਪੈਣ ਦਾ ਸਮਾਂ ਸਵੇਰੇ 8 ਵਜੇ ਤੋਂ ਸ਼ਾਮ ਦੇ 4 ਵਜੇ ਤੱਕ ਹੈ। ਉਸੇ ਦਿਨ ਵੋਟਾਂ ਦੀ ਗਿਣਤੀ ਹੋਣੀ ਹੈ, ਉੱਥੇ ਹੀ ਨਤੀਜੇ ਐਲਾਨ ਦਿੱਤੇ ਜਾਣੇ ਆ। ਬੇਸ਼ੱਕ ਇਹ ਹਵਾਲਾ ਆ ਰਿਹਾ ਸੀ ਕਿ ਵਾਢੀ ਦੇ ਦਿਨ ਹੋਣਗੇ, ਬੇਸ਼ੱਕ ਇਹ ਹਵਾਲਾ ਆ ਰਿਹਾ ਸੀ ਤਿਉਹਾਰਾਂ ਦੇ ਦਿਨ ਹੋਣਗੇ, ਪਰ ਉਹ ਸਾਰੀਆਂ ਚੀਜ਼ਾਂ ਨੂੰ ਲਾਂਭੇ ਰੱਖਦਿਆਂ ਹੋਇਆਂ ਆਖਿਰ ਇਹ ਫੈਸਲਾ ਹੋਇਆ ਤੇ ਚੋਣ ਕਮਿਸ਼ਨ ਨੇ ਅੱਜ ਤਰੀਕ ਐਲਾਨ ਦਿੱਤੀ ਹੈ। ਪੰਚਾਇਤੀ ਚੋਣਾਂ 15 ਅਕਤੂਬਰ 2024 ਦਿਨ ਮੰਗਲਵਾਰ ਨੂੰ 13,237 ਪੰਚਾਇਤਾਂ ਚੁਣੀਆਂ ਜਾਣਗੀਆਂ ਜੀ। 19,110 ਪੋਲਿੰਗ ਬੂਥ ਬਣਨਗੇ ਜੀ। 1,33,97,932 ਕੁੱਲ ਰਜਿਸਟਰਡ ਵੋਟਰ ਨੇ ਜਿਨ੍ਹਾਂ ਨੇ ਪੰਚਾਇਤਾਂ ਦੀ ਚੋਣ ਕਰਨੀ ਹੈ। ਨਾਮਜ਼ਦਗੀਆਂ 27 ਸਤੰਬਰ ਤੋਂ 4 ਅਕਤੂਬਰ ਤੱਕ ਹੋਣਗੀਆਂ। ਕਾਗਜ਼ਾਂ ਦੀ ਜਾਂਚ ਪੜਤਾਲ 5 ਅਕਤੂਬਰ ਨੂੰ ਹੋਵੇਗੀ। ਨਾਮ ਵਾਪਸੀ 7 ਅਕਤੂਬਰ ਨੂੰ ਲਈ ਜਾ ਸਕਦੀ ਹੈ। 6 ਤੇ 7 ਅਕਤੂਬਰ ਨੂੰ ਨਾਮ ਵਾਪਸੀ ਹੋ ਸਕਦੀ ਹੈ। ਫਿਰ ਉਹ ਤੋਂ ਬਾਅਦ 15 ਅਕਤੂਬਰ ਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਵੋਟਾਂ ਪਾਉਣ ਦਾ ਕੰਮ ਹੋਏਗਾ ਤੇ ਉਸ ਤੋਂ ਬਾਅਦ ਉਸੇ ਪੋਲਿੰਗ ਬੂਥ ਦੇ ਉੱਤੇ ਵੋਟਾਂ ਦੀ ਗਿਣਤੀ ਹੋਏਗੀ। ਨਤੀਜੇ ਉਸੇ ਦਿਨ 15 ਅਕਤੂਬਰ ਨੂੰ ਸ਼ਾਮ ਨੂੰ ਐਲਾਨ ਦਿੱਤੇ ਜਾਣਗੇ। ਸਰਪੰਚੀ ਲਈ 38 ਚੋਣ ਨਿਸ਼ਾਨ ਨੇ, ਜਿਹਦਾ ਜ਼ਿਕਰ ਆਪਾਂ ਪਹਿਲਾਂ ਕੀਤਾ ਹੈ। ਮੈਂ ਇੱਕ ਪਹਿਲੇ ਪ੍ਰੋਗਰਾਮਾਂ 'ਚ, ਪਿਛਲੇ 'ਚ ਪਹਿਲਾਂ ਹੀ ਕਰ ਚੁੱਕੇ ਹਾਂ। ਪੰਚੀ ਲਈ 70 ਚੋਣ ਨਿਸ਼ਾਨ ਹੋਣਗੇ। ਸਰਪੰਚ 40,000 ਤੱਕ ਪੈਸਾ ਖਰਚ ਸਕਦੇ ਨੇ, ਪੰਚ 30,000 ਤੱਕ ਖਰਚ ਸਕਦੇ ਨੇ। ਕਾਗਜ਼ ਦਾਖਲ ਕਰਨ ਲਈ ਸਰਪੰਚ ਤੇ ਪੰਚਾਂ ਦੀ ਫੀਸ 100 ਰੁਪਈਆ ਲੱਗੇਗੀ। ਰਾਖਵੀਆਂ ਸੀਟਾਂ ਲਈ ਇਹ ਫੀਸ 50-50 ਰੁਪਈਏ ਹੋਏਗੀ। ਵੋਟਾਂ EVM ਰਾਹੀਂ ਨਹੀਂ, ਬੈਲਟ ਪੇਪਰ ਰਾਹੀਂ ਪੈਣਗੀਆਂ। ਸਰਪੰਚਾਂ ਵਾਲੇ ਉਮੀਦਵਾਰਾਂ ਦੇ ਲਈ ਬੈਲਟ ਪੇਪਰ ਦਾ ਰੰਗ ਗੁਲਾਬੀ ਹੋਏਗਾ। ਪੰਚਾਂ ਵਾਲੇ ਉਮੀਦਵਾਰਾਂ ਲਈ ਬੈਲਟ ਪੇਪਰ ਦਾ ਰੰਗ ਚਿੱਟਾ ਹੋਏਗਾ। ਬੈਲਟ ਪੇਪਰ ਦੇ ਆਖਰ ਦੇ ਵਿੱਚ ਨੋਟਾ ਦਾ ਨਿਸ਼ਾਨ ਹੋਏਗਾ, ਤੁਸੀਂ ਉੱਥੇ ਵੀ ਮੋਹਰ ਲਾ ਸਕਦੇ ਹੋ, ਜਿਹਦਾ ਭਾਵ ਹੈ ਕਿ ਮੈਨੂੰ ਉਪਰੋਕਤ ਉਮੀਦਵਾਰਾਂ ਚੋਂ ਕੋਈ ਵੀ ਪਸੰਦ ਨਹੀਂ ਆ। ਸੋ 15 ਅਕਤੂਬਰ ਨੂੰ ਹੋਣ ਜਾ ਰਹੀਆਂ ਵੋਟਾਂ ਦੇ ਲਈ ਬਕਾਇਦਾ ਤੌਰ ਤੇ ਸਰਪੰਚਾਂ ਲਈ 38 ਚੋਣ ਨਿਸ਼ਾਨ ਐਲਾਨੇ ਗਏ ਨੇ, ਜਿਹਨਾਂ ਚੋਂ ਮੈਂ ਮੋਟੇ-ਮੋਟੇ ਤੁਹਾਡੇ ਮੂਹਰੇ ਰੱਖਾਂ। ਬਾਲਟੀ ਚੋਣ ਨਿਸ਼ਾਨ ਸਰਪੰਚ ਲਈ ਹੈਗਾ, ਚੂੜੀਆਂ ਦਾ ਗੁੱਛਾ ਹੈਗਾ, ਚਿੜੀ ਬੱਲਾ ਹੈਗਾ, ਚੱਕੀ ਹੈਗਾ, ਕੰਘਾ ਹੈ ਜੀ, ਕੈਮਰਾ ਵੀ ਹੈਗਾ, ਬੇਲਣਾ ਵੀ ਹੈਗਾ, ਅੰਗੂਰਾਂ ਦਾ ਗੁੱਛਾ ਵੀ ਹੈਗਾ, ਹੈ ਨਾ, ਖੁਰਪਾ ਵੀ ਹੈਗਾ, ਹੈੱਡਫੋਨ ਵੀ ਹੈਗਾ, ਤੇ ਲੰਚ ਬਾਕਸ ਵੀ ਹੈਗਾ, ਮਾਈਕ ਵੀ ਸਰਪੰਚੀ ਲਈ ਚੋਣ ਨਿਸ਼ਾਨ ਹੋ ਸਕਦਾ ਹੈ, ਮਿਕਸੀ ਵੀ ਹੋ ਸਕਦੀ ਹੈ, ਗਲੇ ਵਾਲੀ ਟਾਈ ਵੀ ਹੋ ਸਕਦੀ ਹੈ, ਘੜਾ ਵੀ ਹੋ ਸਕਦਾ ਹੈ, ਪੰਜਾਬੀ ਜੁੱਤੀ ਵੀ ਹੋ ਸਕਦੀ ਹੈ, ਫਰਿੱਜ ਵੀ ਹੋ ਸਕਦਾ ਹੈ, ਕਹੀ ਵੀ, ਸ਼ਟਰ ਵੀ, ਹੈ ਨਾ, ਟਰੈਕਟਰ ਵੀ, ਟਰੋਫੀ ਵੀ, ਟੈਲੀਫੋਨ ਤੇ ਟੈਲੀਵਿਜ਼ਨ ਵੀ, ਟੇਬਲ ਫੈਨ ਵੀ, ਰੁੱਖ ਵੀ ਤੇ ਖਿੜਕੀ ਵੀ। ਇਹ ਸਰਪੰਚੀ ਲਈ ਚੋਣ ਨਿਸ਼ਾਨ ਨੇ 38 ਦੇ ਕਰੀਬ। ਇਸੇ ਤਰ੍ਹਾਂ 70 ਚੋਣ ਨਿਸ਼ਾਨ ਪੰਚੀ ਲਈ ਨੇ, ਜਿਨ੍ਹਾਂ 'ਚ ਸਿਓ ਹੈਗਾ, ਸੇਬ, ਹੈ ਨਾ, ਬੱਲੇਬਾਜ਼ ਬੈਟਿੰਗ ਕਰਦਾ ਵੀ ਹੈਗਾ, ਬੈਲਟ ਵੀ ਹੈਗੀ ਆ, ਕਿਸ਼ਤੀ ਵੀ ਹੈਗੀ ਆ, ਇਸੇ ਤਰ੍ਹਾਂ ਕੰਪਿਊਟਰ ਵਾਲਾ ਮਾਊਸ ਵੀ ਹੈਗਾ ਤੇ ਕਾਰ ਵੀ ਪੰਚਾਂ ਲਈ ਚੋਣ ਨਿਸ਼ਾਨ ਹੈਗਾ, ਕੇਕ ਵੀ ਹੈਗਾ, ਡੀਜ਼ਲ ਪੰਪ ਵੀ ਹੈਗਾ, ਇਸੇ ਤਰ੍ਹਾਂ ਮਿੱਟੀ ਵਾਲਾ ਦੀਵਾ ਵੀ ਪੰਚੀ ਲਈ ਚੋਣ ਨਿਸ਼ਾਨ ਹੈਗਾ, ਬਿਜਲੀ ਵਾਲਾ ਖੰਭਾ ਵੀ ਹੈਗਾ, ਕੰਨਾਂ ਦੀਆਂ ਬਾਲੀਆਂ, ਬੰਸਰੀ ਤੇ ਫੁੱਟਬਾਲ ਵੀ ਹੈਗੀ ਆ, ਹਰੀ ਮਿਰਚ ਵੀ ਹੈਗੀ ਆ, ਗੈਸ ਸਿਲੰਡਰ ਵੀ ਹੈਗਾ, ਗੈਸ ਚੁੱਲ੍ਹਾ ਵੀ ਹੈਗਾ, ਗਲਾਸ ਵੀ ਹੈਗਾ, ਹੈਲਮਟ ਵੀ ਹੈਗਾ, ਹੈੱਡ ਕਾਰਡ ਵੀ ਹੈਗਾ, ਹਾਰਮੋਨੀਅਮ ਤੇ ਹਾਕੀ ਬਾਲ ਵੀ ਹੈਗੀ ਆ ਜੀ। ਇਹ ਪੰਚੀ ਲਈ ਚੋਣ ਨਿਸ਼ਾਨ ਨੇ। ਸੋ ਪੰਜਾਬ ਦੇ ਵਿੱਚ 13,237 ਪੰਚਾਇਤਾਂ ਦੀ ਚੋਣ 15 ਅਕਤੂਬਰ 2024 ਨੂੰ ਹੋਣ ਜਾ ਰਹੀ ਹੈ ਤੇ ਉਸੇ ਦਿਨ ਵੋਟਾਂ ਤੇ ਉਸੇ ਦਿਨ ਨਤੀਜੇ।